ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Welcome to Dhillon Farm house. So ਅੱਜ ਮੈਂ ਸਿੱਖਣ ਜਾ ਰਹੀ ਹਾਂ ਫੋਰਚੂਨਰ, ਦਾਦੂ ਸਿਖਾਣਗੇ।
ਸਿੱਖੀ ਤਾਂ ਹੋਈ ਆ ਬਾਉ ਆ।
ਹਾਂ, ਉਹੀ ਵੈਸੇ ਗੇੜਾ ਮਾਰ ਕੇ ਚੱਲ ਸਾਨੂੰ ਜੁਆਇਨ ਕਰ ਰਹੀ ਹੈ ਨਵੂ।
ਕਿਵੇਂ ਲੱਗਦਾ?
ਫਿਲਹਾਲ ਤਾਂ ਠੀਕ ਜਿਹਾ ਹੀ ਲੱਗ ਰਿਹਾ।
ਇਹ ਵੀ ਇਹਨਾਂ ਨੂੰ ਸਿਖਾਉਣਾ ਇੱਕ ਨਾ ਉਹ ਮਾੜਾ ਮੋਟਾ ਹੀ ਹੁੰਦਾ ਬਸ ਐਡਜਸਟਮੈਂਟ, ਬਾਕੀ ਤਾਂ ਸਾਰੇ ਬੱਚੇ ਚਲਾਉਣੇ ਜਾਣਦੇ ਹੁੰਦੇ ਨੇ।
ਹੂੰ।
ਜੈਸੇ ਕਿ ਮੈਂ ਸਕੂਟਰ ਚਲਾਉਣਾ ਚਲਾਤੀ ਹੂੰ।
ਹਾਂ ਹਾਂ, ਪੂਪੂ ਇਹ ਸਕੂਟਰ ਚਲਾਉਣ ਲੱਗੀ ਆ, ਇਹਦੀ ਵੀ ਥੋੜੀ ਦੇਖਾਂਗੇ।
ਉੱਥੇ ਨਾ ਕਦ ਦੇ ਉਹ ਸਕੂ ਸਕੂਟਰ ਦੇ ਨਿਸ਼ਾਨ ਪਏ ਹੋਏ ਨੇ, ਮੈਂ ਕਿੰਨੀ ਕੁ ਜ਼ਿਆਦਾ ਚਲਾਈ ਉੱਥੇ।
ਆਦੇ ਤੋਤੇ ਬੈਠੇ ਉਹਦੇ ਪੌਦ ਦੇ ਵਿੱਚ,
ਤੋਤੇ
ਉੜ ਗਏ
ਇੱਕ ਗਿਆ, ਇੱਕ ਉਹ, ਇੱਕ ਉਹ ਵੀ ਗਿਆ।
ਨਾਲ ਦਾਲੇ ਲੋਕ ਤਾਂ ਐ ਦੇਖਦੇ ਲੈ ਵੀ ਜ਼ਮੀਨ ਦੇ ਗਾਹਕ ਆ ਗਏ। ਆਹੀ ਬਾਉਣਾ ਹੋਊਗਾ ਨਾ
ਸ਼ਾਇਦ।
ਇੱਥੋਂ ਤਾਂ ਮੋੜ ਲੇਂਗੀ ਤੂੰ ਐਡਜਸਟਮੈਂਟ ਨਾਲ।
ਹੂੰ, ਬਸ ਸਲੋ ਕਰਕੇ ਮੋੜ ਲਓ, ਐਡਾ ਕੀ ਚੱਕਰ ਆ।
ਚੱਲ ਜੀ, ਦੇਖ ਬ੍ਰੇਕ ਕਿਹੜੇ ਨਾਲ ਦੱਬਦੀਆਂ? ਬ੍ਰੇਕ ਇਹਦੇ ਨਾਲ ਦੱਬੇਂਗੀ ਤੂੰ?
ਮੈਂ ਇਹਦੇ ਨਾਲ ਅੱਗੇ ਸੀਟ ਕਿਵੇਂ ਹੋਊ?
ਫੇਰ ਆ ਤਾਂ ਬਸ ਲੱਤ ਤੂੰ ਰ- ਉਹੀ ਰੱਖ ਵੀ ਇਹ ਚ ਹੈ ਨਹੀਂ ਕੁਛ।
ਅੱਗੇ ਸੀਟ ਕਿਵੇਂ ਹੋਊ?
ਅੱਗੇ ਉਹ ਸਾਈਡ ਤੇ ਨੇ।
ਫॉर ਸੇਫਟੀ,
ਦੂਆ ਦੂਆ ਇੱਕ ਹੋਰ ਬਟਨ ਆ,
ਹੂੰ,
ਦੂਆ ਬਟਨ ਇੱਕ ਹੋਰ।
ਅੱਗੇ ਹੁੰਦੀ ਜਿਹਦੇ ਨਾਲ।
ਹਾਂ ਹਾਂ,
ਫॉर ਸੇਫਟੀ
ਹੋ ਗਈ। ਹੋਰ ਕਰ। ਹਾਂ, ਹੁਣ ਡਰਾਈਵ ਮੋਡ ਤੇ ਲੱਗ ਗਈ ਇਹ। ਚਲੋ
ਗਾਇਸ, ਮੈਨੂੰ ਸੇਫਟੀ ਚਾਹੀਦੀ ਹੈ ਇੱਧਰ।
ਬਾਕੀ ਦਾ ਬ੍ਰੇਕ ਲਾ ਕੇ ਦੇਖ ਲੈ ਕਿਵੇਂ ਨੇ। ਬਸ ਹੋਰ ਕੁਝ ਨਹੀਂ ਕਰਨਾ ਇਹਨੂੰ। ਉਹ ਚ ਆ ਇਹਦਾ ਫੰਕਸ਼ਨ ਹੁੰਦਾ ਹੋਰ, ਆਹਾ ਇਹ ਆਫ ਕਰਨਾ ਪੈਂਦਾ, ਫਿਰ ਬ੍ਰੇਕ ਦੱਬੇ, ਫਿਰ ਬ੍ਰੇਕ ਦੱਬੇ ਤੇ ਬੰਦ ਨਹੀਂ ਹੁੰਦੀ।
ਇਹ ਕੀ ਚੱਕਰ?
ਜਿਵੇਂ ਲਾਈਟਾਂ ਦੇ ਵਿੱਚ ਜ਼ਿਆਦਾ ਚਿਰ ਖੜਨਾ ਪੈਂਦਾ ਆਪਾਂ ਨੂੰ, ਤਾਂ ਉਹ ਚੀਜ਼ ਆ।
ਹੂੰ,
ਦੇਖ ਇੱਥੇ ਰੋਕ ਕੇ ਫਿਰ, ਠੀਕ ਆ? ਠੀਕ ਆ।
ਹੂੰ, ਹੁਣ ਨਹੀਂ ਬੰਦ ਹੋਈ।
ਹਾਂ, ਹੁਣ ਉਹ ਬੰਦ ਨਹੀਂ ਹੋਈ। ਬਾਕੀ ਐਡਜਸਟਮੈਂਟ ਸਾਰੀ ਉਹੀ ਹੁੰਦੀ ਆ। ਆਪੇ ਤਾਂ ਬਦਲੀ ਜਾਣੇ ਨੇ ਇਹਨੇ।
ਗੇਅਰ।
ਹਾਂ, ਰੇਸ ਦੇ ਦੇ ਗਾਹਾਂ ਪੈ ਜੂਗਾ, ਹੋਰ ਨੱਠਣ ਲੱਗ ਜੂ। ਇਹ ਦੂਆ ਪੈ ਗਿਆ।
ਹੂੰ
ਜੇ ਬ੍ਰੇਕ ਦੱਬੇਂਗੀ, ਆਪੇ ਘੱਟ ਹੋ ਜਾਣੇ ਨੇ ਇਹ ਬਸ, ਹੋਰ ਕੁਛ ਨਹੀਂ ਹੈ।
ਹੂੰ
ਬੈਕ ਕਰਕੇ ਤੇ ਬੈਕ ਕਿਵੇਂ ਕਰੇਂਗੀ? ਬੈਕ ਕਰੀਏ ਤਾਂ ਹੂੰ ਇੱਕ ਨੇ ਮੁੜ ਚੱਲ ਪੈਣਾ। ਜੇ ਕਈ ਵਾਰ ਚੜਾਈ ਚੜੂਈ ਹੁੰਦੀ ਆ, ਫੇਰ ਰੇਸ ਦੇਣੀ ਪਊ ਤੈਨੂੰ, ਫੇਰ ਤੁਰੂ।
ਹੂੰ
ਇਹ ਸ਼ੀਸ਼ੇ ਤੇ ਦੇਖੀ ਜੋ ਜਿਵੇਂ ਮਰਜ਼ੀ ਬਸ।
ਪਹਿਲੇ ਪਹਿਲੇ ਔਖਾ ਲੱਗਿਆ ਤੀ ਇਹ।
ਹੂੰ ਬਸ ਉਹੀ ਕਲੱਚ, ਆਹ ਕੰਮ ਖਤਮ ਆ।
ਹੁਣ ਤਾਂ
ਬਾਕੀ ਉਹ ਉਹ ਆਏ ਚ ਆ ਗਿਆ।
ਆਹ ਜਿਹੜਾ ਪਾਰਕਿੰਗ ਤੇ ਨਿਊਟਰਲ ਤਾਂ ਚਲ ਮੰਨ ਗਿਆ, ਪਾਰਕਿੰਗ ਦਾ ਕੀ ਆ?
ਹਾਂ, ਪਾਰਕਿੰਗ 'ਚ ਖੜਾ ਹੁਣ ਇੱਥੇ ਤੂੰ ਰੋਕੀ, ਇੱਥੇ ਰੋਕ, ਇੱਥੇ ਨਿਊਟਰਲ 'ਚ। ਪਹਿਲਾਂ ਤੂੰ ਕਿੱਥੇ ਲਾ ਕੇ ਦੇਖਣਾ? ਨਿਊਟਰਲ 'ਚ, ਨਿਊਟਰਲ 'ਚ ਖੜਾ ਦੇ, ਠੀਕ ਆ।
ਆ ਨਿਊਟਰਲ।
ਹੁਣ ਇਹਨੂੰ ਬੰਦ ਕਰ ਦੇ।
ਹੂੰ।
ਬੰਦ ਹੋ ਗਈ। ਟਾਕੀਆਂ ਖੋਲ ਲਾ। ਆ ਦੇ, ਇਹਨੇ ਆਹ ਕਹੋ ਵਾਰਨਿੰਗ ਦੇਈ ਜਾਣੀ ਆ। ਉਹ ਦੇਖ, ਲਾਈਟ ਮੱਚੀ ਗਈ।
Shift to P before exiting with.
ਠੀਕ ਆ ਨਾ?
ਠੀਕ ਆ।
ਸਟਾਰਟ ਨਹੀਂ ਹੋਣੀ ਮੇਰੇ ਹਿਸਾਬ ਨਾਲ। ਹੋ ਗਈ, ਚਲ ਠੀਕ ਆ। ਵੈਸੇ ਤਾਂ ਪਾਰਕਿੰਗ 'ਚ ਸਟਾਰਟ ਹੁੰਦੀ ਹੁੰਦੀ ਆ ਇਹ।
ਇਹ ਨਿਊਟਰਲ ਫਿਰ ਇਹ ਕੰਮ ਕਾਹਦੇ ਵਾਸਤੇ ਆ?
ਨਿਊਟਰਲ ਤੋਂ ਬਾਅਦ ਨਿਊਟਰਲ ਆ। ਜੇ ਕੋਈ ਗੱਡੀ ਵਰਕਸ਼ਾਪ ਚਲਾਉਣੀ ਆ ਤਾਂ ਇਹਨੂੰ ਨਿਊਟਰਲ ਕਰਕੇ ਕੰਮ ਕਰਨਾ ਪੈਂਦਾ ਇਹਦਾ।
ਠੀਕ ਹੈ।
ਬਸ।
ਪਰ ਵੀ ਜਿਵੇਂ ਆਪਾਂ ਪਾਰਕਿੰਗ ਵਗੈਰਾ ਕਰਨੀ ਹੈ ਤਾਂ ਫਿਰ?
ਪਾਰਕਿੰਗ ਤਾਂ ਇੱਥੇ ਹੀ ਹੋਊ ਇਹ, ਇੱਥੇ ਸੇਫ ਆ ਬਸ।
ਠੀਕ, ਬਾਕੀ ਤੂੰ ਫਿਰ ਤੇ ਇਹਦਾ ਕੀ ਆ ਇਕੋ ਮੋਡ?
ਬਾਕੀ ਤਾਂ ਉਹੀ ਕੁਛ। ਇਹ ਇਕੋ ਮੋਡ ਆਹ ਵੀ ਇਹ ਜੇ ਐਵਰੇਜ ਜ਼ਿਆਦਾ ਲੈਣੀ ਹੋਵੇ ਇਹ ਤੇ ਆਹ ਪਾਵਰ ਮੋਡ ਆ ਗਿਆ।
ਹੂੰ ਜਿਹਦਾ ਜਿਹਦਾ
ਇਹ ਸਪੀਡ ਜ਼ਿਆਦਾ, ਬਹੁਤ ਜ਼ਿਆਦਾ ਹੋ ਜਾਂਦੀ ਆ ਫਿਰ, ਖਚਾਈ ਬਹੁਤ ਦੁੱਗਣੀ ਕਰਨ ਲੱਗ ਜਾਂਦੀ ਆ ਫਿਰ।
ਠੀਕ ਹੈ।
ਠੀਕ ਆ ਨਾ? ਜੇ ਨੱਠਣਾ ਹੋਵੇ।
ਹੂੰ।
ਆਹਾ ਤੇਰਾ ਸੇਫਟੀ ਵਾਲੇ ਨੇ ਕਈ ਵਾਰ ਤਿਲਕਣੀ ਜਗ੍ਹਾ ਆ ਜਾਂਦੀ ਆ। ਉਹ ਆ ਆਹਾ ਉਹੀ ਆ ਇੰਜਣ ਬੰਦ ਹੋਣ ਵਾਲਾ।
ਆਹ ਕੀ ਆ ਆਹ?
ਇਹ ਖਾਲੀ ਆ।
ਠੀਕ ਹੈ।
ਬਸ।
ਇਹ ਮਤਲਬ ਟਾਇਰ ਉਹ ਤਿਲਕਣ ਵਾਸਤੇ ਆ।
ਹਾਂ ਹਾਂ ਹੁੰਦੇ ਵਿੱਚ।
ਇਹ ਉਹੀ ਬ੍ਰੇਕ ਆ।
ਬਸ।
ਲੈ ਮੈਨੂੰ ਉੱਤਰ ਜਾਣ ਤੇ ਕਿਹੜਾ ਦੇ ਆਏਂਗੀ ਤੂੰ ਹੁਣ?
ਦੇ ਭੇਜ ਦੋ ਦਾਦੂ।
ਤੂੰ ਮੂਹਰੇ ਬੈਠ ਜਾ,
ਆ ਜਾ ਆ ਜਾ।
ਬੈਠ ਬੈਠ ਚੱਲ। ਚਲੋ ਬਾਈ, ਠੀਕ ਆ। ਬਾਕੀ ਤਾਂ ਡਰਾਈਵਿੰਗ ਸਿੱਖੀ ਹੋਈ ਐ ਇਹਨੇ, ਉਹੀ ਆ ਆਟੋ ਗੇਅਰ ਵਾਲੀ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ ਮਾੜੀ ਮੋਟੀ। ਲਓ ਜੀ, ਵਧੀਆ ਟ੍ਰੇਨਿੰਗ ਆ, ਹੋਰ ਕੁਛ ਨਹੀਂ ਹੈ ਬਸ। ਬਾਕੀ ਤਾਂ ਬਾਜ਼ਾਰ ਬਜ਼ੂਰ ਚ ਹੌਲੀ ਹੌਲੀ ਸਿੱਖੀ ਜਾਂਦਾ ਗਾਹਾਂ ਗਾਹਾਂ ਬੱਚਾ। ਫਿਰ ਉਹ ਤੋਂ ਬਾਅਦ ਲਾਇਸੈਂਸ, ਮਾੜੀ ਮੋਟੀ ਟ੍ਰੇਨਿੰਗ ਹੋਈ ਫਿਰ ਇੱਥੇ ਟ੍ਰੇਨਿੰਗ ਤੇ ਲਾਇਸੈਂਸ ਛੇਤੀ ਜਦੇ ਬਣ ਜਾਂਦਾ ਉਮਰ ਦੇ ਹਿਸਾਬ ਨਾਲ। ਕੀ ਹੋ ਗਿਆ?
ਉਹ ਜਿਹੜੇ ਬ੍ਰੇਕ ਤੇ ਦੱਬਦੀ ਆ, ਮਤਲਬ ਮੈਂ ਰਿਵਰਸ ਦਾ ਕਰਿਆ ਸੀ, ਪਤਾ ਨਹੀਂ ਸਪੀਡ ਮੰਗਦੀ ਸੀ, ਪਤਾ ਨਹੀਂ ਕੀ, ਬੰਦ ਹੋ ਗਈ।
ਹੂੰ ਰਿਵਰਸ ਚ ਨਹੀਂ, ਮੈਂ ਨਹੀਂ ਕਹਿੰਦਾ ਬੰਦ ਹੋਈ।
ਹੂੰ। ਪਤਾ ਨਹੀਂ ਮੈਂ
ਚੱਲ ਇੱਥੇ ਲਾਈ ਹੁਣ। ਹੂੰ
ਉਹ ਪਤਾ ਨਹੀਂ ਇੱਕੋ ਲੱਖ ਮੈਂ ਉਹ ਕਰਤਾ ਸੀ।
ਨਾ ਕੁਛ ਨਹੀਂ ਤੇ ਇੱਕ ਲੱਖ ਛੱਡ ਦੇ, ਛੱਡ ਦੇ ਇੱਕ ਲੱਖ ਤਾਂ।
ਫਿਰ ਬੰਦ ਕਿਉਂ ਹੋ ਗਈ ਸੀ ਉਹ?
ਉੱਥੇ ਬਟਨ ਬੁਟਨ ਦੱਬਿਆ ਹੋਊਗਾ ਦੂਆ ਹੋਰ ਕੋਈ। ਉਹ ਦੇ ਪਾਵਰ ਮੋਡ ਬੰਦ ਕਰਿਆ ਹੋਇਆ ਤੁਸੀਂ। ਉਹ ਉੱਥੇ ਉਹ ਜਿਹੜਾ, ਹਾਂ ਦੂਆ ਇੱਧਰਲਾ ਪਿੱਛੇ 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 ਗੁੱਠੇ ਵਾਲਾ, ਹਾਂ ਇਹਨੂੰ ਦੱਬ।
ਹਾਂ।
ਉਹ ਦੇ ਉਹ ਉੱਥੇ ਆਉਣਾ ਚਾਹੀਦਾ ਆਹ ਇਕੋ ਮੋਡ ਦੇ ਉੱਪਰਲੇ ਪਾਸੇ। ਹੁਣ ਬੰਦ ਨਹੀਂ ਹੋਣੀ, ਹੁਣ ਬੰਦ ਹੋ ਜੂ
ਅੱਛਾ, ਹੱਥ ਲੱਗ ਗਿਆ ਸੀ। ਠੀਕ ਆ ਠੀਕ ਆ ਠੀਕ ਆ।
ਬਸ, ਹੁਣ ਨਹੀਂ ਬੰਦ ਹੁੰਦੀ। ਚਾਹੇ ਇੱਕ ਲੱਖ ਤਾਂ ਚਾਹੇ ਨਿਊਟਰਲ ਕਰੀਏ ਇਹਨੂੰ, ਨਿਊਟਰਲ ਕਰਤੇ, ਕਲੱਚ ਛੱਡ ਦੇ। ਹੁਣ ਚਾਹੇ ਰਿਵਰਸ ਪਾ ਦੇ, ਚਾਹੇ ਡਰਾਈਵ ਪਾ ਦੇ, ਬਿਨਾਂ ਕਲੱਚ ਦੱਬੇ ਤੇ ਜਦੇ ਇਹਨੇ ਚੱਲ ਪੈਣਾ। ਦੇਖ
ਵਾਓ।
ਝਟਕਾ ਨਹੀਂ ਮਾਰਨਾ ਇਹਨੇ।
ਅੱਛਾ, ਵੀ ਜੇ ਨਿਊਟਰਲ ਤੇ ਕਰਕੇ ਕਰੀਏ ਜਿੱਥੇ ਮਰਜ਼ੀ।
ਹਾਂ ਨਿਊਟਰਲ ਤੇ ਕਰਕੇ ਚਾਹੇ ਇਹ ਤਾਂ ਊਂ ਇੱਕ ਗੱਲਬਾਤ ਜਾਣੀ ਇੱਕ ਨੇ ਚੱਲ ਪੈਂਦੀ ਹੈ ਇਹ।
ਹੂੰ।
ਪਿਛਲੇ ਬੰਦੇ ਨੂੰ ਸੇਫਟੀ ਲਈ ਬੈਲਟ ਲਾਉਣੀ ਚਾਹੀਦੀ ਹੈ ਮੂਹਰੇ ਨੂੰ ਤਾਂ ਬਸ ਸਕਦੇ।
ਇਹ ਮੈਨੂੰ ਕਹਿ ਰਹੀ ਆ, ਇਹਨੂੰ
ਪੂਪੂ ਨੂੰ ਵੀ ਚਲਾ ਕੇ ਦੇਖਦੇ ਆ। ਚਲਾ ਲੇਗਾ ਪੂਪੂ ਤੂੰ?
ਨਾ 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 ਨਾ, ਮੈਂ
ਉਹ ਬਹੁਤ ਸੌਖਾ।
ਸੌਖੀ ਤਾਂ ਪਈ ਆ, ਸੌਖੀ ਬਹੁਤ ਪਈ ਆ।
ਚੱਲ ਮੈਂ ਬੈਠਦਾ ਬਰਾਬਰ ਇੱਧਰ,
ਠੀਕ ਆ। ਹਾਂ, ਆ ਜਾਓ ਆ ਜਾਓ।
ਦੇਖ ਲੈ, ਆ ਜਾ,
ਨਾ ਨਾ ਨਹੀਂ।
ਮੈਂ ਆਉਣਾ ਕਰ ਜਾ।
ਲਓ ਜੀ, ਪੂਪੂ ਨੂੰ ਵੀ ਦੇਖਦੇ ਹੁਣ ਆਪਾਂ ਕੀ ਕਰਦਾ।
ਮੈਂ ਤਾਂ ਨਹੀਂ ਆਉਂਦੀ।
ਆ ਸੀਟ ਮੂਹਰੇ ਕਰ ਲਾ ਬਰਾਬਰੋਂ, ਆ ਬਰਾਬਰ ਬਟਨ ਨੇ ਇਹਦੇ। ਟਾਕੀ ਖੋਲ, ਟਾਕੀ ਟਾਕੀ ਖੋਲ।
ਆਹ ਦੇ ਬਟਨ ਇਹਦੇ ਸਾਈਡ ਤੇ ਹੈਗੇ ਨੇ ਨਾ, ਇੱਕ ਲੰਬਾ ਆ
ਆਦੇ ਫੜ ਜਾ ਮੈਂ। ਹੈਗਾ ਨਾ ਇੱਕ ਦੂਏ ਲੋਟ ਦੇ।
ਸੀਟ ਤੇ।
ਦੇਖਤਾ ਉਹਨੂੰ ਅੱਗੇ ਪਿੱਛੇ ਨੂੰ ਕਰਕੇ।
ਆ ਦੇ
ਮੈਂ ਤਾਂ ਨਹੀਂ।
ਆ ਦੇ ਆਹ
ਆਉ ਨਾ, ਖੜ
ਇਹਨੂੰ।
ਖੜ ਜਾ, ਮੈਂ ਆਵਾਂ। ਆ ਦੇਖਾ ਬਟਨ ਆਹਾ, ਆ ਸੀਟ ਨੂੰ ਮੂਹਰੇ ਕਰਨ ਵਾਸਤੇ ਆਹ ਆ ਦੇ।
ਹੂੰ ਹੂੰ
ਠੀਕ ਆ, ਕਿੱਥੇ ਤੱਕ ਚਲੇ ਜਾਊਗਾ ਇਹ?
ਕਿੰਨੀ ਕੀ ਕਰਨੀ ਹੈ ਦੇ,
ਜਿੰਨੀ ਤੈਨੂੰ ਲੋੜ ਆ ਉੱਥੇ ਤੱਕ ਕਰ ਲਵੇ।
ਬਸ ਬਸ ਬਸ।
ਜ਼ਿਆਦਾ ਹੋਊਗੀ ਥੋੜੀ ਜਿਹੀ, ਪਿੱਛੇ ਕਰ ਜਾ ਤੂੰ।
ਪਿੱਛੇ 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 ਪਿੱਛੇ
ਠੀਕ ਆ, ਆ ਸਿਰੇ ਤੱਕ ਆ, ਇੰਨੀ ਫੁੱਲ ਹੋ ਜਾਂਦੀ ਆ।
ਪਿੱਛੇ।
ਇਹਨੂੰ ਪਿੱਛੇ ਕਰ ਲੈ ਇਹ। ਠੀਕ ਆ, ਆ ਚੱਪਲਾਂ ਖੋਲ ਦੇ, ਚੱਪਲਾਂ
ਤੇ ਹੋਰ
ਕਿੱਥੇ
ਨਾਲ ਗੱਡੀ ਚਲਾਉਣ ਦਾ ਅਲਾਊਡ ਨਹੀਂ ਹੈਗਾ।
ਕਿੱਥੇ?
ਉਰੇ ਛੱਡ।
ਲੈ।
ਅੱਛਾ, ਬਾਕੀ ਆਹ ਆਹ ਦੇ ਸੀਟ ਨੂੰ ਆ ਮੂਹਰੇ ਕਰਨਾ ਆਹ।
ਓਕੇ।
ਕਿੰਨੀ ਕਰਨੀ ਠੀਕ ਆ ਮੈਂ
ਆ ਪਿੱਛੇ
ਬਸ।
ਆ ਮੂਹਰੇ ਥੱਲੇ ਉੱਚੀ ਵੀ ਹੈਗੀ ਆਹ ਲੈ।
ਓਕੇ।
ਠੀਕ ਆ, ਆਉਂਦੇ ਨੇ ਪੈਰ ਹੁਣ ਦੇਖ।
ਹਾਂ।
ਇੱਧਰ
ਕਲੱਚ, ਕਲੱਚ ਕਿਹੜਾ ਭਲਾ?
ਇਹ
ਬ੍ਰੇਕ ਬ੍ਰੇਕ ਬ੍ਰੇਕ।
ਇਹ ਰੇਸ ਆ, ਆਹ ਬ੍ਰੇਕ ਆ।
ਹਾਂ।
ਹਾਂ, ਬ੍ਰੇਕ ਕਿਹੜੇ ਨੇ?
ਇਹ ਪੈਰ ਨਾਲ ਦੱਬਣਾ
ਇਹ ਪੈਰ ਪਰਲੇ ਪੈਰ ਨਾਲ ਦੱਬੀ ਦੇ ਹੁੰਦੇ ਨੇ ਬ੍ਰੇਕ ਇਹਦੇ ਨਾਲ।
ਦੋਨੇ ਚੀਜ਼ਾਂ ਹੀ, ਇਹ ਪੈਰ ਨਾਲ।
ਦੱਬੀ ਬ੍ਰੇਕ।
ਹੋਰ ਦੱਬ, ਹੋਰ ਦੱਬ, ਹੋਰ ਦੱਬ, ਹੋਰ ਦੱਬ।
ਹਾਂ ਹਾਂ, ਇੱਥੇ ਹੋਰ ਕਹਾਂ ਕਰਨੀ ਹੈ ਸੀਟ?
ਨਾ ਨਾ, ਠੀਕ ਆ।
ਆਉਣੀ ਨਹੀਂ ਤੇਰੀ, ਤੇਰਾ ਪੈਰ ਆਉਣਾ ਨਹੀਂ।
ਇਹ ਪੈਰ ਜਿਹੜਾ, ਗੱਲ ਸੁਣ, ਜਿਹੜਾ ਤੇਰਾ ਪੈਰ ਆ ਨਾ, ਆਹ ਇਹ ਚੀਜ਼ ਨਹੀਂ ਲਾਣੀ, ਆਹ ਆਹ ਨਹੀਂ ਲਾਣੀ ਆ, ਆਹ ਆਹ।
ਇਹ
ਇਹਦੇ ਨਾਲ ਦੱਬਣਾ। ਹਾਂ, ਦੱਬੀ ਬ੍ਰੇਕ।
ਠੀਕ ਆ, ਜੇ ਪੂਰਾ ਦੱਬ ਦੇਣਾ ਪੂਰਾ।
ਬਸ ਬਸ ਬਸ, ਆਹ ਰੇਸ ਆ।
ਬਸ ਜਿਹੜੀ ਜਿਹੜੀ ਸਪੀਡ ਆ ਬਸ ਉਹ ਘੱਟ ਦੇਣੀ ਥੋੜੀ ਥੋੜੀ ਕਰਨੀ।
ਠੀਕ ਆ, ਚਲੋ ਵੀ ਪੂਪੂ,
ਚੱਲ
ਕਿਵੇਂ?
ਹੁਣ ਕੀ ਕਰੇਂਗੀ? ਬ੍ਰੇਕ ਦੱਬ
ਬ੍ਰੇਕ ਬ੍ਰੇਕ ਦੱਬ, ਪੂਰਾ ਦੱਬ ਦੇ।
ਬਸ ਥੋੜਾ ਹੀ ਪੰਜੇ ਨਾਲ। ਹਾਂ, ਇੱਥੇ ਕ ਦੱਬ ਕੇ ਰੱਖ।
ਹੁਣ ਇਹਨੂੰ ਦੱਬ, ਹੁਣ ਇੱਧਰ ਨੂੰ ਕਰਕੇ
ਉਹ ਇਹਨੂੰ ਇਧਰ ਨੂੰ ਕਰ, ਹੋਰ ਹੋਰ ਹੋਰ, ਚੱਲ।
ਚੱਲ। ਹੁਣ ਛੱਡ ਦੇ,
ਹੁਣ ਉਹਨੂੰ ਬ੍ਰੇਕ ਨੂੰ ਛੱਡੇਂਗੀ ਜਦੋਂ ਚੱਲ ਪੈਣੀ ਆ। ਫੇਰ ਦੱਬ ਲਾ ਹੌਲੀ ਦੇ ਕੇ ਬ੍ਰੇਕ ਦੱਬੀ, ਹੌਲੀ ਦੱਬ।
ਹੌਲੀ ਦੱਬਣਾ।
ਠੀਕ ਆ, ਆ ਜਾ। ਮੋੜ ਤਾਂ ਸਹੀ, ਸਕੂਟਰ ਹੀ ਮੰਗੂ ਇੱਧਰ ਨੂੰ ਪੂਪੂ।
ਚੱਲ ਚੱਲ, ਮੋੜ ਦੇ, ਮੋੜ ਤੇ।
ਆ ਕੋਈ ਗੱਲ ਨਹੀਂ, ਸਿੱਧਾ ਕਰ ਲੈ ਚੱਲ। ਬਾਕੀ ਤਾਂ ਪਤਾ ਹੀ ਆ ਤੈਨੂੰ ਸਕੂਟਰੀ ਮੰਗੂ।
ਸਿੱਧਾ ਸਿੱਧਾ ਸਿੱਧਾ। ਹਾਂ।
ਸੌਖੀ ਹੈ ਵੀ।
ਬ੍ਰੇਕ ਦੱਬੀ, ਰੋਕੀ ਇੱਥੇ ਹੌਲੀ, ਉਹ ਉੱਥੇ ਜਾਊ ਬਾਹਰ।
ਓਏ ਇੱਕ ਲੱਖ
ਉਹ ਛੱਡ ਕਿਉਂ ਦਿੱਤੇ ਉਹ?
ਕੀ?
ਚੱਲ ਰੇਸ ਦੇ, ਰੇਸ ਦੇ ਹੁਣ।
ਕਿਵੇਂ? ਕਿੱਥੋਂ?
ਉਹ ਰੇਸ ਆ ਮਾੜੀ ਜੀ, ਥੋੜੀ ਦੇਈ,
ਉਹਨੂੰ ਮੈਂ ਤਾਂ ਰੋਣਾ ਹੁਣ ਤਾਂ ਮੈਂ ਤਾਂ ਨਹੀਂ ਆਉਣਾ।
ਥੋੜੀ ਦੇ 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 ਦੇ
ਥੋੜੀ ਰੇਸ ਦੇ।
ਦੇ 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 ਬਸ।
ਬਸ ਆ ਜਾ ਉਰੇ ਨੂੰ, ਛੱਡ ਦੇ ਉਹਨੂੰ।
ਮੋੜ ਦੇ, ਮੋੜ ਦੇ ਪੂਰੀ ਪੂਰੀ ਪੂਰੀ। ਹਾਂ, ਵੈਰੀ ਗੁੱਡ।
ਆ ਜਾ ਇੱਧਰ ਨੂੰ ਮੋੜ ਲਾ।
ਠੀਕ ਆ?
ਹੂੰ।
ਠੀਕ ਆ ਵੀ ਅਮਨ?
ਗੁੱਡ।
ਹੁਣ ਕਿੱਧਰ ਨੂੰ?
ਜਿੱਧਰ ਮਰਜ਼ੀ।
ਜਿੱਧਰੋਂ ਮਰਜ਼ੀ ਮੋੜ ਲੈ, ਜਿੱਧਰੋਂ ਤੇਰਾ ਜੀ ਕਰਦਾ।
ਇੱਧਰ ਨੂੰ ਮੋੜ, ਇੱਧਰ।
ਇੱਧਰੋਂ ਮੋੜ ਲੈ।
ਇਹਨੂੰ ਇੱਧਰ ਨੂੰ ਔਖਾ ਲੱਗਦਾ।
ਮੋੜ ਦੇ, ਮੋੜ ਦੇ।
ਹੁਣ ਇੱਧਰ ਨੂੰ?
ਹਾਂ, ਫੇਰ ਮੋ- ਰੋਕ ਕੇ ਇੱਥੋਂ ਫੇਰ ਚਲਾ ਲਾ।
ਰੋਕ ਉਰੇ।
ਖੜ ਜਾਓ, ਖੜ ਜਾਓ।
ਬ੍ਰੇਕ ਮਾਰ ਕੇ ਰੋਕ ਉਰੀ।
ਸਿੱਧਾ ਕਰ ਲਾ।
ਰੋਕ, ਰੋਕ। ਇੱਕ ਲੱਖ ਤਾਂ ਨਹੀਂ, ਹੌਲੀ ਹੌਲੀ ਬ੍ਰੇਕ ਦੱਬਣੀ ਆ। ਹੁਣ ਉਰੇ ਦੱਬੀ।
ਇੱਥੇ ਰੋਕੀ।
ਰੋਕ।
ਰੋਕ ਤਾਂ ਸਹੀ।
ਹਾਂ, ਐਵੇਂ ਹੌਲੀ।
ਇਹ ਤਾਂ ਇੱਕ ਮਿੰਟ 'ਚ ਚੱਲ ਜਾਂਦੀ ਹੈ ਬ੍ਰੇਕ ਤੋਂ ਬਾਅਦ।
ਆਹੋ, ਫਿਰ ਬ੍ਰੇਕ ਜੇ ਦੱਬ ਕੇ ਰੱਖੀ, ਉਹਨਾਂ ਚਿਰ ਖੜੂ ਇਹ। ਠੀਕ ਆ?
ਇਹਦੇ ਬਹਾਨੇ ਦਾ ਜਿਵੇਂ ਉਹ ਗੇਮ ਜੀ ਨਹੀਂ ਖੇਡਦੇ ਹੁੰਦੇ, ਜਦੋਂ ਜੀ ਕਰਿਆ ਚਲਾ ਲਈ, ਜਦੋਂ ਚਾਹੇ ਰੋਕ ਲਈ, ਉਹ ਹਿਸਾਬ ਆ।
ਫੇਰ ਰੋਕੀ ਇੱਥੇ।
ਰੋਕ ਉਰੀ, ਉਰੀ ਰੋਕ ਲਾ।
ਰੋਕ ਲਾ, ਰੋਕ ਕੇ ਰੱਖ, ਛੱਡਦੀ ਕਿਉਂ ਆ?
ਛੱਡ, ਹਾਂ।
ਹਾਂ, ਹੁਣ ਬੈਕ ਕਰੀ।
ਕਿਵੇਂ?
ਬ੍ਰੇਕ ਨਹੀਂ।
ਆ ਕੀ ਆ? ਕੀ ਲਿਖਿਆ ਇਹ?
ਰਿਵਰਸ। D S.
D S.
D ਦਾ ਮਤਲਬ ਡਰਾਈਵ, ਡਰਾਈਵ ਕਰ ਰਹੀ ਆ।
ਐਸ ਦਾ ਮਤਲਬ
ਐਨ ਦਾ ਮਤਲਬ ਨਿਊਟਰਲ, ਕੁਛ ਕੰਮ ਨਹੀਂ ਹੈਗਾ, ਤੂੰ ਨਿਊਟਰਲ ਖੜਾ।
ਆਰ ਦਾ ਮਤਲਬ ਰਿਵਰਸ।
ਰਿਵਰਸ, ਹਾਂ, ਨੂੰ ਰਿਵਰਸ ਵਾਲੇ ਤੇ ਕਰ ਦੇ।
ਬ੍ਰੇਕ ਤੇ ਮਤਲਬ ਪੂਰੀ
ਬ੍ਰੇਕ ਦੱਬਿਆ ਹੋਇਆ ਨਾ?
ਹਾਂ।
ਮੂਹਰੇ ਨੂੰ ਕਰ ਦੇ, ਹਾਂ, ਮੂਹਰੇ ਨੂੰ ਕਰ।
ਜ਼ੋਰ ਲਾ ਕੇ ਥੋੜਾ।
ਹਾਂ ਹਾਂ, ਕਰ।
ਚੱਲ।
ਹੋਰ।
ਹੋਰ ਦੱਬ।
ਚੱਲ ਬਸ, ਆ ਗਿਆ ਰਿਵਰਸ, ਹੁਣ ਪਿੱਛੇ ਮੁੜ ਜਾਊ।
ਦੇਖ ਕੇ ਮੋੜ ਇੱਧਰ ਨੂੰ।
ਇਹ ਮੋੜ, ਜਿੱਧਰ ਨੂੰ ਮੋੜਨਾ ਤੇ।
ਮੋੜ, ਮੋੜ, ਮੋੜ।
ਚੱਲ ਬਸ।
ਬਸ।
ਰੋਕ, ਬ੍ਰੇਕ ਲਾ ਲਾ, ਚੱਲ।
ਹੁਣ ਡੀ ਐਸ ਤੇ ਕਰ।
ਹਾਂ, ਹੁਣ ਡੀ ਤੇ ਕਰ ਲਾ।
ਓਏ।
ਇੱਧਰ ਨੂੰ ਨਾ ਕਰ, ਚੱਲ ਚੱਲ, ਐਂ ਖੜ ਜਾ।
ਮੈਨੂੰ ਡਰ ਲੱਗ ਰਿਹਾ, ਮੈਂ ਤੇ ਹੋਰ ਨਹੀਂ ਚਲਾਣੀ, ਮੈਂ ਮੈਂ ਨਹੀਂ ਹੋਰ ਚਲਾਣੀ, ਰੋਕਣਾ ਮੈਂ।
ਰੇਸ ਤਾਂ ਦੇ ਕੇ ਦੇਖ ਲਾ, ਦਈ ਰੇਸ ਤਾਂ ਦੇ।
ਨਾ ਨਾ, ਮੈਂ ਨਹੀਂ।
ਵੱਧ ਤੋਂ ਵੱਧ ਉੱਥੇ ਹੀ ਜਾ ਕੇ।
ਬਸ ਮੈਂ ਰੋਕ ਰਹੀ ਹਾਂ।
ਇੱਧਰ ਮੂੰਹ ਕਰਕੇ ਖੜਾ ਦੇ ਚੱਲ ਪਟਿਆਲੇ ਗੱਡੀ ਨੂੰ।
ਇੱਧਰ ਨੂੰ ਮੂੰਹ ਕਰ, ਮੂੰਹ ਕੱਢ ਕੇ ਇੱਧਰ ਨੂੰ ਬਸ।
ਮਾਨੀ।
ਇੱਧਰ ਨੂੰ ਮੋੜ ਕੇ, ਇੱਧਰ ਨੂੰ ਮੋੜ ਕੇ ਖੜਾ ਦੇ।
ਬ੍ਰੇਕ ਤੋਂ ਪੈਰ ਰੱਖ।
ਅਮਨ, ਆ ਜਾ, ਆਪਾਂ ਉਤਰੀਏ।
ਆਹਾ।
ਅਮਨ, ਅਮਨ, ਆਪਾਂ ਉਤਰ ਜਾਂਦੇ ਆ, ਆਪੇ ਸੈੱਟ ਕਰੋ। ਫਿਰ ਇਹ ਤੈਨੂੰ ਕਹਾ ਮੋੜ ਕੇ ਖੜਾ ਦੇ ਇੱਧਰ ਨੂੰ।
ਬਸ ਬ੍ਰੇਕ ਤੋਂ ਪੈਰ ਬਸ ਇਹਨੂੰ ਕਰਦੀ।
ਬ੍ਰੇਕ ਤੋਂ ਪੈਰ ਹੀ ਛੱਡ। ਮੋੜ ਦੇ ਇੱਧਰ ਨੂੰ। ਅਮਨ, ਆਪਾਂ ਉਤਰ ਜਾਂਦੇ ਚੱਲਦੇ ਚੱਲਦੇ, ਚਲੋ। ਹੈਂ?
ਰੋਕ ਲਾ।
ਇਹ ਚੱਲੀ ਜਾਣ ਦੇ, ਤਾਂ ਤਾਂ ਮਜ਼ਾ ਆ ਰਿਹਾ।
ਉਰੇ ਮਜ਼ਾ ਆ ਰਿਹਾ।
ਯੈਸ।
ਹੁਣ ਰੋਕਾਂ ਕਿ?
ਦੇਖ, ਚਾਹੇ ਪੀ ਤੇ ਕਰਦੇ ਚਾਹੇ ਐਨ ਕਰਦੇ।
ਆ ਕੀ ਲਿਖਿਆ ਹੋਇਆ ਤੇ?
ਪੀ ਤੇ ਕਰ ਰਹੀ ਹਾਂ।
ਯਾਰ।
ਮੈਂ।
ਜੋ
ਚਲੋ ਜੀ, ਆਪਣਾ ਬਹੁਤ ਵਧੀਆ ਟਰਾਇਲ ਰਿਹਾ, ਬਾਕੀ ਤਾਂ ਸਾਰਾ ਕੁਝ ਔਕਣੇ ਹੁੰਦਾ। ਚੱਪਲਾਂ ਚੱਕ ਲਿਆ ਆਪਣੀਆਂ ਹੁਣ, ਚੱਲ ਚੱਲੀਏ। ਤੁਰ ਕੇ ਜਾਏਂਗੀ ਤੂੰ? ਚਲੋ, ਜੇ ਸਪੋਰਟਸ ਮੋਡ ਲਾ ਰਹੇ ਹੋ, ਸਪੀਡ ਕਰਕੇ ਆਏ। ਪਿੱਛੇ ਤੂੰ
ਕਿਵੇਂ ਲੱਗਿਆ ਫਿਰ ਚਲਾ ਕੇ? ਇਹ ਤਾਂ
ਸਟੇਰ ਗੱਡੀ ਹੁਣ ਇਹਨੂੰ ਘੂਰਿਆ ਕਰੂਗਾ ਐ ਆਪਣਾ ਪੂਪੂ ਆਇਆ ਮਨ।
ਕੀ ਹੋ ਗਿਆ?
ਹੁਣ ਜੇ ਗੱਡੀ ਕੰਨੀ ਦੇਖਿਆ ਕਰੂ, ਇਹ ਗੱਡੀ ਇਹਨੂੰ ਘੂਰਿਆ ਕਰੂਗਾ ਐ।
ਹੂੰ, ਇਹ ਤਾਂ ਸਾਰੀ ਚੁੱਪ ਹੀ ਹੋ ਗਈ। ਓ ਕਿਵੇਂ ਲੱਗਿਆ ਚਲਾ ਕੇ?
ਪੂਪੂ, ਦੱਸ ਤਾਂ ਦੇ ਕਿਵੇਂ ਲੱਗੀ?
ਠੀਕ ਸੀ, ਬਟ
ਹਾਂ, ਕੀ ਬਟ?
ਹਮ ਮੈਨੂੰ ਰੇਸ ਦੇਣ 'ਚ ਡਰ ਲੱਗਦਾ।
ਆਹੋ, ਜੇ ਤੈਨੂੰ ਪਤਾ ਨਹੀਂ ਹੈਗਾ।
ਓ ਹਾਂ
ਠੀਕ ਆ, ਵਧੀਆ। ਜਦ ਤੱਕ ਤੈਨੂੰ ਪੂਰਾ ਹਿਸਾਬ ਨਾ ਆਵੇ, ਜਦ ਤੱਕ ਰੇਸ ਨਾ ਦੇਵੇ।
ਮੈਂ ਵੈਸੇ ਪਾਪਾ ਨਾਲ ਕਦੇ ਨਹੀਂ ਜਾਣ ਲੱਗੀ ਗੱਡੀ ਸਿੱਖਣ। ਪਾਪਾ ਤੇ ਥੱਪੜ ਲਾਂਦਾ ਦੜ ਦੜ।
ਪਹਿਲਾਂ ਤੂੰ ਟਰੈਕਟਰ ਚਲਾਇਆ ਕਰ, ਫਿਰ ਕਲੱਚ ਦਾ ਪਤਾ।
ਹਾਂ, ਗੇਅਰ ਗੂਰ ਨਹੀਂ ਇਹਨੂੰ, ਥੋੜੇ ਜਿਹੇ ਔਖੇ ਨੇ।
ਟਰੈਕਟਰ ਆਂਦਾ ਮੈਨੂੰ। ਆਂਦੇ ਨੇ। ਹੁਣ ਮੈਂ ਗਿਰ ਭੁੱਲ ਗਿਆ ਵੈਸੇ ਕਿਵੇਂ ਬੰਦੇ ਨੇ। ਪਹਿਲਾਂ ਪਹਿਲੇ ਆਂਦੇ ਤੇ।
ਮੈਂ ਹੀ ਸਿਖਾਏ ਸੀਗੇ। ਹੁਣ ਜਦੋਂ ਬਾਹਰ ਜਾਵਾਂਗੇ ਮੈਂ ਦੇਖੂੰਗੀ, ਇਹਨੂੰ ਹੀ ਫੜਾਉਂਗੀ।
ਕਿੱਥੇ ਜਾਣ? ਅੱਛਾ, ਹੁਣ ਹੂੰ
ਹੂੰ,
ਮੇਰੇ ਪੈਰਾਂ ਤੇ ਚੁੱਪ ਗਏ।
ਕੀ ਉੱਤੇ ਤੁਰ ਕੇ ਆਈ।
ਉਹੀ।
ਚੱਲ ਜੀ, ਹੁਣ ਗੇਟ ਕਰ ਦੋ ਬੰਦ, ਇਹਨੂੰ ਧੋਈਏ।
ਗੱਡੀ 'ਚ ਵਿੱਚ
ਜਦ ਐ ਖੜ ਜਾਂਦੇ ਹੋ, ਆਲੇ ਦੁਆਲੇ ਸਾਰਾ ਕੁਝ ਆਪਣੇ ਕੈਮਰੇ ਦੇ ਵਿੱਚ ਹੋਣਾ ਚਾਹੀਦਾ ਵੀ ਇੱਧਰ ਕੀ ਪਿਆ ਤੀ, ਇੱਧਰ ਕੀ ਪਿਆ ਤੀ।
ਹੂੰ,
ਚਲੋ ਉਤਰੋ।
ਚਲੋ।
ਇੱਧਰ ਦਾਦੂ ਪਈ ਸੀ, ਇੱਧਰ ਦੀਦੀ ਪਈ ਸੀ, ਇੱਧਰ ਮੈਂ ਪਈ ਸੀ, ਇੱਧਰ ਦਾਦੂ ਦਾ ਫਿਫਟੀਨ ਪ੍ਰੋ ਮੈਕਸ ਪਿਆ ਸੀ।
ਹਾਂ, ਚੱਲ ਚੱਲ ਉਤਰ।
ਮੈਨੂੰ ਘਬਰਾਹਟ ਹੋਣ ਲੱਗ ਗਈ ਸੀ।
ਕਿਉਂ?
ਪਤਾ ਨਹੀਂ, ਨਰਵਸ ਫੀਲ ਹੋ ਰਿਹਾ ਸੀ। ਇਹ ਵੀ ਸਕੂਟਰ ਵਾਂਗੂ ਹੁੰਦੀ ਆ ਭਲਾ?
ਆਲਮੋਸਟ ਬਸ ਸਕੂਟਰੀ ਦੇ ਉਹ ਹੱਥ ਦੇ ਰੇਸ ਤੇ ਹੁੰਦੇ, ਤੁਹਾਨੂੰ ਪੈਰ ਨਾਲ, ਬਸ ਐਡਾ ਕੀ ਨਿੱਕੀ ਦਾ ਫਰਕ ਆ।
ਮੈਨੂੰ ਰੇਸ ਦੇਣ 'ਚ ਬਹੁਤ ਡਰ ਲੱਗਦਾ ਇਹਦੇ।
ਨਾ।
ਸਕੂਟਰ ਦਾ ਕੋਈ ਚੱਕਰ ਨਹੀਂ।